ਜਿਲ੍ਹਾ ਫ਼ਰੀਦਕੋਟ ਦੇ ਪਿੰਡ ਨੰਗਲ ਵਿਖੇ ਬਾਬਾ ਨਿਰਮਲ ਸਿੰਘ ਜੀ ਰੋਡਿਆਂ ਵਾਲੇ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਵਿੱਚ ਬਤੌਰ ਗ੍ਰੰਥੀ ਲਗਭਗ ਬਾਰਾਂ ਸਾਲ ਗੁਜ਼ਾਰੇ, ਉਹਨਾਂ ਨੂੰ ਉਹਨਾਂ ਦੀ ਮਿਹਨਤ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਦਿਆਨਤਦਾਰੀ, ਉਹਨਾਂ ਦਾ ਪਿੰਡ ਪ੍ਰਤੀ ਸਨੇਹ ਦੇਖਦੇ ਹੋਏ ਪਿੰਡ ਵਾਸੀਆਂ ਨੇ ਅੱਜ ਇੱਕ ਵੱਖਰੀ ਪਿਰਤ ਪਾ ਕੇ ਉਹਨਾਂ ਨੂੰ ਉੱਥੋਂ ਵਿਦਾਇਗੀ ਦਿੱਤੀ ਹੈ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੁੱਚੇ ਨਗਰ ਦਾ, ਬਾਬਾ ਜੀ ਦਾ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਪਿਛਲੇ ਬਾਰਾਂ ਸਾਲ ਤੋਂ ਜੋ ਗੁਰੂ ਗ੍ਰੰਥ ਸਾਹਿਬ ਦੀ ਗ੍ਰੰਥੀ ਸਿੰਘ ਵਜੋਂ ਸੇਵਾ ਕੀਤੀ ਹੈ, ਇੱਕ ਵਜ਼ੀਰ ਦੇ ਤੌਰ 'ਤੇ ਸੇਵਾ ਕੀਤੀ ਹੈ ਮੇਰੇ ਨਗਰ ਦੇ ਵਿੱਚ। ਅਤੇ ਅੱਜ ਉਹਨਾਂ ਦੀ ਵਿਦਾਇਗੀ ਪਾਰਟੀ ਸੀ, ਸਭ ਇੱਛਾ ਨਾਲ ਜਾ ਰਹੇ ਉਹ, ਅਤੇ ਉਹਨਾਂ ਨੂੰ ਅਸੀਂ ਵੈਸੇ ਮਨ ਵੀ ਉਦਾਸ ਹੈ ਵੀ ਇੱਕ ਪਰਿਵਾਰ ਦੇ ਤੌਰ 'ਤੇ ਸਾਡੇ ਨਾਲ ਵਿਚਰੇ ਸੀ ਸਾਰੇ ਨਗਰ ਨਾਲ। ਸਾਰਾ ਨਗਰ ਤੁਸੀਂ ਦੇਖਿਆ ਹੀ ਅੱਜ ਜੀ ਉਹਨਾਂ ਨੂੰ ਵਿਦਾਇਗੀ ਦੇ ਕੇ ਆਇਆ, ਪਰ ਮਨ ਕਿਸੇ ਦਾ, ਸਭ ਦੀਆਂ ਅੱਖਾਂ ਨਮ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਰਾਂ ਸਾਲ ਤੋਂ ਬਾਬਾ ਜੀ ਸਾਡੇ ਨਗਰ ਵਿੱਚ ਡਿਊਟੀ ਕਰ ਰਹੇ ਆ, ਬਹੁਤ ਸੋਹਣੀ ਡਿਊਟੀ ਨਿਭਾਈ ਹੈ। ਤਕਰੀਬਨ ਬਾਬਾ ਜੀ ਨੇ ਸੰਗਤ ਨੂੰ ਉਪਦੇਸ਼ ਦੇ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਹ ਲੱਖ ਰੁਪਈਆ ਲਵਾਤਾ, ਪੱਥਰ ਬਾਹਰ ਲਵਾਇਆ, ਅੰਦਰ ਲਵਾਇਆ, ਗੁੰਮਟ ਬਣਾਇਆ, ਥਾਂ ਲਿਆ।
ਉਹ ਵੀ ਕਿਹੜੀ ਦਵਾਈ ਹੈ ਜਿਹੜੀ ਨਾਲ ਬੰਦ ਹੋਵੋਗੀਆਂ? ਬਾਹਰ ਜਾ ਕੇ ਗੱਲ ਕਰ ਲਓ।
ਇਹ ਬਾਬਾ ਜੀ ਉਪਦੇਸ਼ ਨਾਲ ਲਿਆ ਗਿਆ। ਅਸੀਂ ਕੋਈ ਬਾਬਾ ਜੀ ਨੂੰ ਗ੍ਰੰਥੀ ਨਹੀਂ, ਅਸੀਂ ਆਪਦੇ ਭੈਣ ਭਰਾਵਾਂ ਨੂੰ ਸਮਝ ਕੇ ਡਿਊਟੀ ਨਿਭਾਈ ਹੈ।
ਬਾਬਾ ਜੀ ਜਿਹੜੇ ਸਾਡੇ ਨਗਰ ਵਿੱਚ ਬਾਰਾਂ ਸਾਲ ਰਹੇ ਆ, ਇਹਨਾਂ ਨੇ ਸਾਡੇ ਨਗਰ ਵਾਸਤੇ ਬਹੁਤ ਸੇਧਾਂ ਦਿੱਤੀਆਂ, ਜਿਵੇਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ, ਗੁਰੂ ਘਰ ਨਾਲ ਜੋੜਿਆ। ਬਾਬਾ ਜੀ ਨਾਲ ਸਾਰੇ ਨਗਰ ਦਾ ਬਹੁਤ ਪਿਆਰ ਹੈ। ਅਤੇ ਵੈਸੇ ਤਾਂ ਚਲੋ ਵਿਦਾਇਗੀ ਦੇ ਰਹੇ ਹੈ, ਪਰ ਮਨੋਂ ਆ ਜਿਹੜਾ ਦਿਲ ਹੈ ਉਹ ਖੁਸ਼ ਨਹੀਂ ਗਾ ਬਾਬਾ ਜੀ ਦੇ ਜਾਣ 'ਤੇ।
ਇਸ ਤਰ੍ਹਾਂ ਹੀ ਬਾਬਾ ਜੀ, ਸਾਡਾ ਜੀਅ ਤਾਂ ਨਹੀਂ ਕਰਦਾ ਬਾਬਾ ਜੀ ਨੂੰ ਭੇਜਣ ਦਾ ਇੱਥੋਂ, ਕਿਉਂਕਿ ਇਹਨਾਂ ਨਾਲ ਬੜਾ ਪਿਆਰ ਆ। ਸਾਡੇ ਉੱਧਰ ਗੁਰਦੁਆਰਾ ਜੋੜਾ ਸਾਹਿਬ ਵੀ ਜਦੋਂ ਕੋਈ ਫੰਕਸ਼ਨ ਹੁੰਦਾ, ਉੱਥੇ ਸਾਡੇ ਵਿੱਚ ਸ਼ਾਮਲ ਹੁੰਦੇ ਆ, ਅਤੇ ਮਨ ਤਾਂ ਫਿਰ ਬਾਰਾਂ ਸਾਲ ਹੋ ਗਏ ਇਹਨਾਂ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਰਹੇ ਹਾਂ, ਅਤੇ ਮਨ ਤਾਂ ਫਿਰ ਭਾਰੀ ਹੁੰਦਾ ਇੱਕ।
ਫਤਿਹ। ਮੌਜੂਦਾ ਸਰਪੰਚ ਰਣਜੀਤ ਸਿੰਘ ਜੀ, ਬਾਬੇ ਦੀ ਵਿਦਾਇਗੀ ਦੇ ਸਾਨੂੰ ਬਹੁਤ ਅਫਸੋਸ ਆ, ਖੁਸ਼ੀ ਵੀ ਹੈ ਅਤੇ ਮਨ ਵੀ ਭਰ ਆਉਂਦਾ ਕਿ ਜਾਂਦੇ ਬਾਬਾ ਜੀ। ਸਾਡੇ ਨਾਲ ਬਹੁਤ ਮਨ ਜੁੜਿਆ ਸੀਗਾ ਇਹਨਾਂ ਦਾ ਜੀ। ਬੱਚਿਆਂ ਨੂੰ ਵੀ ਸੇਧ ਦਿੱਤੀ ਹੈ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਪੱਗ ਦਾ ਬੰਨ੍ਹਣ ਦਾ ਸਿਖਾਉਣ ਦਾ ਲੰਗਰ।
ਮੈਂ ਬਾਹਰ ਰਹਿੰਦਾ ਯੂ ਐਸ ਏ ਵਿੱਚ ਹੀ। ਜਦੋਂ ਆਈਦਾ, ਬਾਬਾ ਜੀ ਨਾਲ ਬਹੁਤ ਜ਼ਿਆਦਾ ਪਿਆਰ ਔਰ ਸਾਡਾ ਨਗਰ ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ। ਮੈਂ ਨਗਰ ਦਾ ਸਾਰੇ ਦਾ ਧੰਨਵਾਦ ਕਰਦਾ।
ਦਾ ਪਿਆਰ ਵੇਖ ਕੇ ਮਨ ਨੂੰ ਉਦਾਸੀ ਵੀ ਹੈ ਵੀ ਇੱਥੇ ਨਗਰ ਦੇ ਵਿੱਚ ਬਾਬਾ ਜੀ ਨੇ ਬਹੁਤ ਸੇਵਾ ਕੀਤੀ, ਬੜੀ ਪ੍ਰੇਮ ਦੇ ਨਾਲ ਸੇਵਾ ਕੀਤੀ ਹੈ, ਸਮੁੱਚੀ ਸੇਵਾ ਨਿਭਾਈ ਹੈ।
ਜੀ। ਜੀ।
ਇਸ ਕਰਕੇ ਇਹਨਾਂ ਦੇ ਜਾਣ ਦੇ ਇਹ ਵਿਰਾਗ ਵੀ ਹੈ ਜੋ ਸੰਗਤਾਂ ਨਾਲ ਪਿਆਰ ਸੀਗਾ ਜੀ।
ਪਰ ਬਾਬਾ ਜੀ, ਇੱਕ ਗੱਲ ਹੋਰ ਵੀ ਹੈ, ਅੱਜ ਦਾ ਜਿਹੜਾ ਫੰਕਸ਼ਨ ਹੈ ਤੁਹਾਡੇ ਲਈ ਇਹ ਬਹੁਤ ਜਿਹੜਾ ਹੈਗਾ ਕ੍ਰਿਟੀਕਲ ਹੈ, ਕਿਉਂਕਿ ਤੁਹਾਨੂੰ ਉਦੋਂ ਵਧੀਆ ਬਣਨਾ ਪੈਣਾ ਹੈ।
ਓਕੇ ਜੀ, ਠੀਕ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਜੀ, ਉਹਨਾਂ ਦੇ ਸਿਰ ਤੇ ਮਿਹਰ ਭਰਿਆ, ਰਹਿਮਤਾਂ ਭਰਿਆ ਹੱਥ ਰੱਖ ਕੇ ਇਹ ਸੇਵਾਵਾਂ ਲੈਣੀਆਂ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਮਨੁੱਖ ਕਦੇ ਪੂਰਾ ਨਹੀਂ ਹੋ ਸਕਦਾ, ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਗੁਰੂ ਦੇ ਗੁਣ ਗਾਉਣੇ ਆਪਾਂ ਰਲ ਮਿਲ ਕੇ ਸੰਗਤ ਦੇ ਨਾਲ ਵਿਚਰ ਕੇ ਅਰਦਾਸ ਕਰਾਂਗੇ, ਕੋਸ਼ਿਸ਼ ਕਰਾਂਗੇ ਪੂਰੀ ਦੀ ਪੂਰੀ ਕਿ ਸੰਗਤ ਦੇ ਨਾਲ ਇਸੇ ਤਰ੍ਹਾਂ ਦਾਸ ਦਾ ਵੀ ਪਿਆਰ ਬਣਿਆ ਰਹੇ।